ਉੱਘੇ ਸਮਾਜ ਸੇਵਕ ਵੀ ਕੇ ਸ਼ਰਮਾ, ਬੀਕੇ ਢਾਬੇ ਵਾਲੇ ਵੱਲੋਂ ਬਟਾਲਾ ਰੋਡ ਵਿਖੇ ਆਜ਼ਾਦੀ ਦਿਹਾੜੇ ਦੇ ਸਬੰਧ ਵਿੱਚ ਕੌਮੀ ਤਿਰੰਗਾ ਝੰਡੇ ਦੀ ਰਸਮ ਅਦਾ ਕੀਤੀ ਗਈ। AV Punjab News ਦੀ ਖਾਸ ਰਿਪੋਰਟ।
ਉਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ ਨੂੰ ਕਰਦਾ ਔਰ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਜੈ ਜੈ
ਉਹ ਜ਼ਿੰਮੇਵਾਰੀ ਹੈ ਇਹ ਇਵੈਂਟ, ਜਿਹੜਾ ਇਵੈਂਟ ਹੈ, ਇੱਕ ਯਾਦਗਾਰ ਇਵੈਂਟ ਹੋਵੇ, ਨਾਲ ਵੀਡੀਓ ਬਣਾਈ ਦੀ, ਉਹ ਪਾਈ ਦੀ ਹੈ। ਸੋ ਅੱਜ ਮੈਂ ਸਾਰਿਆਂ ਦੋਸਤਾਂ ਵਿੱਚ ਇੱਕ ਛੋਟੀ ਜਿਹੀ ਬੇਨਤੀ ਸ਼ਰਮਾ ਜੀ ਨੂੰ ਕਰਨਾ ਚਾਹੁੰਦਾ ਕਿ ਜਿਵੇਂ ਕੰਪਨੀ ਬਾਗ ਅਸੀਂ ਫਰਜ਼ ਕਰੋ ਜਿੱਦਾਂ ਰਫੀ ਸਾਹਿਬ ਦਾ ਬਰਸੀ ਸੀ 31 ਜੁਲਾਈ ਨੂੰ, ਲੇਕਿਨ ਅਸੀਂ ਸੰਡੇ ਕਰਦੇ, ਉਹ ਆ ਗਿਆ 3 ਅਗਸਤ ਨੂੰ, ਤੇ ਅਸੀਂ 3 ਨੂੰ ਕਰਦੇ ਹਾਂ। ਲਾਈਕਵਾਈਜ਼ ਜਿੱਦਾਂ 24 ਦਸੰਬਰ ਨੂੰ ਰਫੀ ਸਾਹਿਬ ਦਾ ਜਨਮ ਦਿਨ ਆਇਆ, 18 ਨੂੰ ਕਿਸੇ ਕਲਾਕਾਰ ਦਾ, ਅਸੀਂ ਮੇਨ ਅੰਮ੍ਰਿਤਸਰ ਦੇ ਮੁਹੰਮਦ ਰਫੀ ਸਾਹਿਬ, ਮਹਿੰਦਰ ਕਪੂਰ ਜੀ, ਰਾਜੇਸ਼ ਖੰਨਾ ਜੀ, ਅੰਮ੍ਰਿਤਸਰ ਦੇ ਜੋ ਕਲਾਕਾਰ ਸਨ। ਸ਼ਰਮਾ ਜੀ, ਸ਼ਰਮਾ ਜੀ, ਚਲੋ ਮੈਂ ਕਹਿਣਾ ਚਾਹੁੰਦਾ ਸ਼ਰਮਾ ਜੀ ਕਿ ਜਿਹੜਾ ਦਿਨ ਹੈ, ਜਿਹੜਾ ਦਿਨ ਅਸੀਂ ਸੰਡੇ ਨੂੰ ਕਰਨਾ ਹੀ ਹੈ, ਜਿਵੇਂ ਅੱਜ ਇਹ ਸਰਕਾਰੀ ਛੁੱਟੀ ਹੈ, ਸੋ ਮੈਂ ਬੇਨਤੀ ਕਰਾਂਗਾ, ਇਹ ਬਹੁਤ ਵਧੀਆ ਪ੍ਰੋਗਰਾਮ ਹੈ, ਅਸੀਂ ਇੱਥੇ 20-25 ਕਲਾਕਾਰ ਹੁੰਦੇ ਹਾਂ। ਜੇ ਤੁਸੀਂ ਅੱਗੇ ਲੱਗ ਕੇ ਮਹਿੰਦਰ ਕਪੂਰ ਦਾ ਜਨਮ ਦਿਨ ਬਰਸੀ।
ਬਰਸੀ 27 ਸਤੰਬਰ, 27 ਸਤੰਬਰ।
ਹਾਂਜੀ, ਠੀਕ ਹੈ ਜੀ। ਮੈਂ ਸਿਰਫ ਇਹ ਕਹਿ ਰਿਹਾ, ਰਫੀ ਸਾਹਿਬ ਦਾ ਜਨਮ ਦਿਨ ਬਰਸੀ, ਲਤਾ ਜੀ ਦਾ ਜਨਮ ਦਿਨ ਬਰਸੀ, ਦੋਵੇਂ ਲੈਜੈਂਡਰੀ ਸਿੰਗਰ ਰਹੇ ਆ, ਮਹਿੰਦਰ ਕਪੂਰ ਜੀ ਅੰਮ੍ਰਿਤਸਰ ਦੇ ਸਨ, ਰਾਜੇਸ਼ ਖੰਨਾ ਜੀ, ਇਹ ਚਾਰ ਕਲਾਕਾਰਾਂ ਦੇ ਜਨਮ ਤੇ ਬਰਸੀ ਜਿਹੜੀ ਹੈ, ਜੇਕਰ ਸੰਡੇ ਤੋਂ ਅੱਗੇ ਪਿੱਛੇ ਆਉਂਦਾ, ਅਸੀਂ ਬੇਨਤੀ ਕਰਾਂਗੇ ਕਿ ਤੁਸੀਂ ਥੋੜ੍ਹਾ ਮੈਨੇਜ ਕਰਿਆ ਕਰੋ। ਅਸੀਂ ਇੱਥੇ ਗਾ ਕੇ ਉਹਨਾਂ ਨੂੰ ਸ਼ਰਧਾ ਫੁੱਲ ਭੇਟ ਕਰਾਂਗੇ ਤੇ ਉਹਨਾਂ ਦੇ ਨਾਂ ਤੇ ਅਸੀਂ ਤੁਹਾਡੇ ਇੱਥੇ ਉਸੇ ਦਿਨ ਠੇਲਾ ਲਾਇਆ ਕਰਾਂਗੇ। ਸ਼ੁਕਰੀਆ, ਮਿਹਰਬਾਨੀ।
ਸਾਰਿਆਂ ਦਾ ਤੇ ਪਾਇਲਟ ਜੀ ਨਾਲ ਮੈਂ ਵਾਅਦਾ ਕਰਦਾ ਕਿ 27 ਤਰੀਕ ਨੂੰ ਉਸ ਦਿਨ ਵਾਲੇ ਪ੍ਰੋਗਰਾਮ 'ਚ ਮੈਂ ਤਾਂ ਕਹਾਂਗਾ ਕਿ ਜਿੰਨੇ ਵੀ ਮੇਰੇ ਵੀਰ ਸੱਜਣ ਸਾਰੇ ਇਕੱਠੇ ਹੋਏ ਨੇ ਤੇ ਉਸ ਦਿਨ ਪਹੁੰਚਣ ਸ਼ਾਮ ਨੂੰ, ਤੇ ਉਸ ਦਿਨ ਦਾ ਕੇਕ ਜਿਹੜਾ ਹੋਏਗਾ ਮੇਰੇ ਨਾਂ ਤੋਂ ਮੈਂ ਲੈ ਕੇ ਆਵਾਂਗਾ ਔਰ ਉਸ ਦਿਨ ਕੇਕ ਸਾਰੇ ਵੀਰ ਇਕੱਠੇ ਮਿਲ ਕੇ ਆਪਣਾ ਕੇਕ ਕੱਟਣਗੇ ਔਰ ਪ੍ਰੋਗਰਾਮ ਕਰਨਗੇ ਔਰ ਅਸੀਂ ਉਸ ਦਿਨ ਦਾ ਦਿਨ ਅਸੀਂ ਬਹੁਤ ਵਧੀਆ ਦਿਨ ਸਮਝਾਂਗੇ ਆਪਣਾ। ਸਾਡੇ ਚੌਧਰੀ ਸਾਹਿਬ ਆਏ ਨੇ, ਤਾਲੀ ਇੱਕ ਵਾਰੀ ਮਾਰ ਲਓ ਸਾਰੇ।
ਇੱਕ ਮਿੰਟ ਸ਼ਰਮਾ ਜੀ ਰੁਕੋ, ਮੈਂ ਵੀ ਆਇਆ ਥੋੜਾ ਜਿਹਾ ਪਿੱਛੇ। ਮੈਂ ਵੀ ਸ਼ਾਮ ਆ ਮੇਰੇ ਸਾਥੀ, ਇੱਕ ਮਿੰਟ ਰੁਕੋਗੇ ਪਲੀਜ਼? ਫੋਟੋ ਮੇਰੇ ਬੱਚੇ। ਹਾਂ, ਤੁਸੀਂ ਇੱਧਰ ਆ ਜਾਓ, ਪਿੱਛੇ ਆ ਜਾਓ। ਹਾਂ, ਫੋਨ ਨਾ ਡਿੱਗੇ, ਧਿਆਨ ਰੱਖੋ। ਮੁਝੋ ਸਾਹਿਬ, ਤੁਸੀਂ ਵੀ ਆ ਜਾਓ ਥੋੜਾ ਦੂਰ।
ਬਾਲ ਕ੍ਰਿਸ਼ਨ ਸ਼ਰਮਾ, ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ, ਯਾਨੀ ਕਿ ਨਸ਼ੇ ਦਾ ਵਿਰੋਧ ਕਰਕੇ ਸਮਾਜ ਦਾ ਨਿਰਮਾਣ ਕਰੂੰਗਾ, ਇਹ ਪ੍ਰਣ ਲਿਆ ਸੀ 2004 ਦੇ ਵਿੱਚ ਤੇ 7 ਦੇ ਵਿੱਚ ਇਸ ਨੂੰ ਰਜਿਸਟਰ ਕਰਾਇਆ ਗਿਆ। ਸੋ ਅੱਜ ਦਾ ਜਿਹੜਾ ਦਿਹਾੜਾ ਹੈ, ਸਾਰੀ ਦੁਨੀਆ ਨੂੰ ਪਤਾ ਹੈ, ਪੂਰੇ ਭਾਰਤ ਵਰਸ਼ ਨੂੰ ਪਤਾ ਹੈ ਕਿ 200 ਸਾਲ ਗੋਰਿਆਂ ਦੀ ਗੁਲਾਮੀ ਤੋਂ ਬਾਅਦ ਇਹ ਆਜ਼ਾਦੀ ਮਿਲੀ ਸੀ। ਸੋ ਭਾਰਤ ਵਾਸੀ ਲਗਾਤਾਰ ਇਸ ਆਜ਼ਾਦੀ ਦਾ ਜਸ਼ਨ ਜਿਹੜਾ ਹੈ ਮਨਾ ਰਹੇ ਨੇ। ਸੋ 79ਵੀਂ ਜਿਹੜੀ ਹੈ ਉਹ ਆਜ਼ਾਦੀ ਜਿਹੜੀ ਹੈ ਲਗਾਤਾਰ ਉਹ ਸਾਲ ਤੋਂ ਆਪਾਂ 12-14 ਸਾਲਾਂ ਤੋਂ ਅਸੀਂ ਵੀ ਲਗਾਤਾਰ ਇਸ ਸ਼ਹੀਦੀ ਜਨਮ ਦਿਹਾੜੇ ਨੂੰ ਆਪਾਂ ਨਾਲ ਜਿਹੜੀ ਸਾਨੂੰ ਇਹ ਆਜ਼ਾਦੀ ਮਿਲੀ ਹੈ, ਇਹਦਾ ਅਸੀਂ ਆਨੰਦ ਉਠਾ ਰਹੇ ਹਾਂ। ਸੋ ਸਾਰੇ ਅੱਜ 15 ਅਗਸਤ ਨੂੰ ਸਾਰੇ ਜਿਹੜੇ ਸੱਜਣ ਮਿੱਤਰ ਨੇ ਔਰ ਕਿਸੇ ਦੇ ਨਾਲ ਵੀ, ਕਿਸੇ ਪਾਰਟੀ ਨਾਲ ਵੀ ਤਾਲੁਕਾਤ ਰੱਖਦੇ ਨੇ, ਲੇਕਿਨ ਸਾਰੇ ਇੱਕ ਨੇ, ਸਾਂਝੇ ਨੇ, ਸਾਰੇ ਮਿਲ ਕੇ ਦੇਸ਼ ਵਾਸੀਆਂ ਦੀ ਸੇਵਾ ਨੂੰ ਲੱਗੇ ਹੋਏ ਨੇ। ਸੋ ਮੈਂ ਅੱਜ ਦੇ ਇਸ ਸ਼ੁਭ ਦਿਨ ਦੀ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਖਾਸ ਕਰਕੇ ਅੰਮ੍ਰਿਤਸਰ ਵਾਸੀਆਂ ਨੂੰ ਇਸ ਗੱਲ ਦੀ ਵਧਾਈ ਦੇਣਾ ਚਾਹੁੰਦਾ ਕਿ ਹਰ ਸਾਲ ਜਿਹੜਾ 15 ਅਗਸਤ ਵਾਲੇ ਦਿਨ ਇਸ ਝੰਡੇ ਨੂੰ ਫਹਿਰਾਉਣਾ ਹੈ ਤਾਂ ਕਿ ਭਾਰਤ ਦਾ ਨਾਂ ਜਿਹੜਾ ਦੇਸ਼ ਤੋਂ ਉੱਚਾ ਰੱਖਣਾ ਹੈ। ਇਸ ਦੇ ਨਾਲ ਨਾਲ ਆਪਾਂ ਨੌਜਵਾਨ ਪੀੜ੍ਹੀ ਨੂੰ ਵੀ ਇੱਕ ਆਪਣੇ ਵੱਲੋਂ ਸੁਚੇਤ ਕਰਨਾ ਚਾਹੁੰਦੇ ਹਾਂ ਕਿ ਜੇ ਅੱਜ ਦੇਸ਼ ਹੈ ਤੇ ਉਹ ਤੁਹਾਡੇ ਸਿਰ ਤੇ ਹੀ ਹੈ ਔਰ ਤੁਹਾਡੇ ਕੰਧੇ ਦੇ ਵਿੱਚ ਇਹ ਭਾਰ ਹੈ। ਸੋ ਨੌਜਵਾਨ ਨਸ਼ੇ ਤੋਂ ਬਾਹਰ ਰਹਿ ਕੇ ਦੇਸ਼ ਦੀ ਸੁਰੱਖਿਆ ਨੂੰ ਕਾਇਮ ਰੱਖਣ ਤਾਂ ਕਿ ਜਿਹੜੇ ਸਾਡੀ ਪੜੋਸੀ ਦੇਸ਼ ਜਿਹੜੇ ਕਿ ਭਾਰਤ ਤੋਂ ਜਲਦੇ ਨੇ, ਉਹਨਾਂ ਨੂੰ ਅਸੀਂ ਇਹ ਮੌਕਾ ਨਾ ਦਈਏ ਕਿ ਉਹ ਬਾਰ-ਬਾਰ ਨਸ਼ਾ ਘੱਲ ਕੇ ਇੰਡੀਆ ਨੂੰ ਕਮਜ਼ੋਰ ਕਰਨਾ ਚਾਹੁੰਦਾ ਹੈ। ਅਸੀਂ ਉਹਨਾਂ ਨੂੰ ਇਸ ਦਾ ਲਾਭ ਨਾ ਲੈਣ ਦਈਏ ਤੇ ਨਸ਼ਾ ਮੁਕਤ ਭਾਰਤ ਬਣਾਈਏ, ਪੰਜਾਬ ਬਣਾਈਏ ਤੇ ਦੇਸ਼ ਦੀ ਔਰ ਘਰ ਪਰਿਵਾਰ ਦੀ, ਮੁਹੱਲੇ ਦੀ, ਕਲੋਨੀ ਦੀ ਸੁਰੱਖਿਆ ਕਰੀਏ। ਇੰਨਾ ਕਹਿੰਦਾ ਹੋਇਆ ਮੈਂ ਇੱਥੇ ਆਪਣੇ ਬਾਣੀ ਨੂੰ ਆਪਣਾ ਵਿਰਾਮ ਦਿਆਂਗਾ। ਸਾਰਿਆਂ ਦਾ ਧੰਨਵਾਦ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਹੁਣ ਆਪਣੇ ਵਿਚਾਰ ਜਿਹੜੇ ਨੇ।
ਰਾਜਕੁਮਾਰ ਸ਼ਰਮਾ, ਅਖਿਲ ਭਾਰਤੀ ਸੰਸਕ੍ਰਿਤਿਕ ਵਿਕਾਸ ਪੱਤਰ ਜਿਹੜਾ ਪਰਿਸ਼ਦ ਹੈ, 1841 ਲਾਹੌਰ 'ਚ ਬਣਿਆ ਸੀ, ਉਹਦਾ ਰਾਸ਼ਟਰੀ ਪ੍ਰਵਕਤਾ ਦੇ ਨਾਤੇ ਜ਼ਿੰਮੇਵਾਰੀ ਹੈ। ਔਰ ਅੱਜ ਬੜੀ ਖੁਸ਼ੀ ਦਾ ਦਿਹਾੜਾ ਹੈ ਔਰ ਮੇਰੇ ਵੀਰ ਬਾਲ ਕਿਸ਼ਨ ਸ਼ਰਮਾ ਜੀ, ਜਿਹੜੇ ਕਿ ਹਰ ਸਾਲ ਇਹ ਆਜ਼ਾਦੀ ਦਾ ਦਿਹਾੜਾ ਇਹ ਆਪਣੇ ਇੱਥੇ ਮਨਾਉਂਦੇ ਨੇ ਔਰ ਝੰਡਾ ਫਹਿਰਾਉਂਦੇ ਨੇ, ਤਿਰੰਗਾ ਫਹਿਰਾਉਂਦੇ ਨੇ। ਇਹਨਾਂ ਦਾ ਬਹੁਤ ਬਹੁਤ ਉਪਰਾਲਾ ਜਿਹੜਾ ਵਾ, ਪਰਮਾਤਮਾ ਇਹਨਾਂ ਨੂੰ ਹੋਰ ਸ਼ਕਤੀ ਦੇਵੇ ਔਰ ਇਹ ਆਉਂਦੇ ਸਾਲ ਵੱਧ ਤੋਂ ਵੱਧ ਇਹ ਉਪਰਾਲਾ ਇਸ ਤਰ੍ਹਾਂ ਕਰ ਸਕਣ। ਔਰ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਸ ਦਿਹਾੜੇ ਦੀ ਬਹੁਤ ਬਹੁਤ ਵਧਾਈ ਦਿੰਦਾ, ਸ਼ੁਭਕਾਮਨਾਵਾਂ ਦਿੰਦਾ ਕਿ ਆਪਾਂ ਜਿਹੜੀ ਆਜ਼ਾਦੀ ਸਾਡੇ ਸ਼ਹੀਦਾਂ ਨੇ ਆਪਣੀ ਜਾਨ ਦੇ ਕੇ ਲਈ ਹੈ, ਉਹਨੂੰ ਆਪਾਂ ਕਾਇਮ ਰੱਖੀਏ ਔਰ ਕਿਸੇ ਦੀ ਗੁਲਾਮੀ ਨਾ ਕਰੀਏ, ਖਾਸ ਕਰਕੇ ਨਸ਼ੇ ਦੀ। ਜਿਸ ਤਰ੍ਹਾਂ ਇਹਨਾਂ ਮੇਰੇ ਭਾਈ ਸਾਹਿਬ ਨੇ ਦੱਸਿਆ ਹੈ ਕਿ ਨਸ਼ੇ ਦੀ ਗੁਲਾਮੀ ਸਭ ਤੋਂ ਮਾੜੀ ਹੈ ਔਰ ਨਸ਼ੇ ਦੀ ਗੁਲਾਮੀ ਛੱਡ ਕੇ ਅਸੀਂ ਆਪਣੇ ਭਾਰਤ ਨੂੰ ਆਜ਼ਾਦ ਰੱਖਣ ਵਾਸਤੇ, ਆਜ਼ਾਦੀ ਵਾਸਤੇ ਇਹ ਨਸ਼ੇ ਦਾ ਤਿਆਗ ਕਰੀਏ ਔਰ ਦਿਨ ਰਾਤ ਰਾਸ਼ਟਰ ਵਾਸਤੇ ਕੰਮ ਕਰੀਏ, ਰਾਸ਼ਟਰ ਹਿੱਤ ਵਾਸਤੇ ਕੰਮ ਕਰੀਏ, ਤਾਂ ਜੋ ਆਪਣਾ ਜਿਹੜਾ ਸਮਾਜ ਹੈ ਉਹ ਤਰੱਕੀ ਕਰ ਸਕੇ ਔਰ ਸਮਾਜ ਤਰੱਕੀ ਕਰੇਗਾ ਤੇ ਦੇਸ਼ ਤਰੱਕੀ ਕਰੇਗਾ। ਇਹ ਆਪਾਂ ਸਾਰੇ ਜਾਣਦੇ ਹਾਂ। ਇਸ ਕਰਕੇ ਸਮਾਜ ਦੇ ਉਥਾਨ ਲਈ ਆਪਾਂ ਆਪਣੇ ਕਾਰਜਕ੍ਰਮ ਰੱਖੀ ਜਾਈਏ ਔਰ ਉਹਨਾਂ ਦਾ ਬਹੁਤ ਬਹੁਤ ਭਾਈ ਦਾ ਫਿਰ ਇੱਕ ਵਾਰੀ ਧੰਨਵਾਦ, ਜਿਨ੍ਹਾਂ ਨੇ ਤੁਹਾਡਾ ਮੌਕਾ ਦਿੱਤਾ ਸੀ ਦਰਸ਼ਨ ਕਰਨ ਦਾ। ਜੈ ਸ਼੍ਰੀ ਰਾਮ, ਜੈ ਹਿੰਦ।
ਹੁਣ ਆਪਣੇ
ਮੈਂ doctor Harish Sharma, National President, International Human Right Association। ਅੱਜ 79ਵਾਂ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਮੈਂ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦੇਣਾ। ਔਰ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਆ ਜੀ, ਇਹ ਬਾਲ ਕਿਸ਼ਨ ਸ਼ਰਮਾ ਜੀ ਬੀਕੇ ਢਾਬੇ ਵਾਲੇ ਦੇ ਸਹਿਯੋਗ ਨਾਲ ਰੱਖਿਆ ਗਿਆ ਜੀ। ਇਸ ਵਿੱਚ ਜਿੰਨੇ ਵੀ ਸਾਡੇ ਭੈਣ ਭਰਾ ਸਾਰੇ ਆਏ ਨੇ, ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਔਰ ਸਭ ਤੋਂ ਜ਼ਿਆਦਾ ਮੁਬਾਰਕਬਾਦ ਸ਼ਰਮਾ ਜੀ ਨੂੰ ਦੇਣਾ, ਜਿਹੜੇ ਹਰ ਸਾਲ ਇਹ ਪ੍ਰੋਗਰਾਮ ਕਰਾਉਂਦੇ ਨੇ ਔਰ ਪ੍ਰੋਗਰਾਮ ਕਰਾਉਂਦੇ ਰਹਿਣ। ਧੰਨਵਾਦ।
ਜਿਹੜਾ ਸ਼ਰਮਾ ਜੀ ਵੱਲੋਂ ਇੱਕ ਐਨਜੀਓ ਚਲਾਈ ਗਈ, ਚਲਾ ਰਹੇ ਨੇ, ਹਾਂਜੀ। ਉਹਦੇ ਵਿੱਚ ਬੜੇ ਵਧੀਆ ਉਪਰਾਲੇ ਕਰ ਰਹੇ। ਕੀ ਲੱਗਦਾ?
ਇਹਦਾ ਪੂਰੇ ਪੰਜਾਬ 'ਚ ਨਾਂ ਜੀ, ਇਹ ਲਾਵਾਰਸ ਡੈੱਡ ਬੋਡੀਆਂ ਦੇ ਸੰਸਕਾਰ ਕਰਦੇ ਨੇ, ਠੀਕ ਹੈ ਜੀ, ਔਰ ਗਰੀਬ ਲੜਕੀਆਂ ਦੀ ਸ਼ਾਦੀ ਕਰਦੇ ਨੇ। ਸ਼ਰਮਾ ਜੀ ਨਾਲ ਮੇਰੀ ਗੱਲ ਹੋਈ ਆ ਇਸ ਮਾਰਨਿੰਗ ਟਾਈਮ ਤੇ, ਉਸ ਤੋਂ ਬਾਅਦ ਆਪਾਂ ਇੱਕ ਨਸ਼ਾ ਵਿਰੋਧੀ ਰੈਲੀ ਕੱਢਾਂਗੇ, ਜਿਹਦੇ ਵਿੱਚ ਇਹਨਾਂ ਦਾ ਵੀ ਪੂਰਾ ਰੋਲ ਹੋਊਗਾ। ਧੰਨਵਾਦ।
ਆਜ਼ਾਦੀ ਦਿਵਸ ਦਾ ਪ੍ਰੋਗਰਾਮ ਸ਼ਰਮਾ ਜੀ ਵੱਲੋਂ।
ਹਾਂਜੀ।
ਵੰਦੇ ਮਾਤਰਮ, ਜੈ ਹਿੰਦ ਜੀ। ਮੈਂ ਜਸਪਾਲ ਸਿੰਘ pilot, social worker, actor, social activist. ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਜਦੋਂ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੇ ਹਾਂ, ਉਹਨਾਂ ਦੇ ਵਡਮੁੱਲੀ ਕੁਰਬਾਨੀਆਂ ਨੂੰ ਯਾਦ ਰੱਖਦੇ ਹਾਂ, ਉਦੋਂ ਸਾਨੂੰ ਯਾਦ ਹੁੰਦਾ ਕਿ ਸਾਡੇ ਸ਼ਹੀਦਾਂ ਨੇ ਭਗਤ ਸਿੰਘ, ਊਧਮ ਸਿੰਘ, ਅਸ਼ਫਾਕੁੱਲਾ ਖਾਨ, ਸੁਖਦੇਵ, ਰਾਜਗੁਰੂ, ਚੰਦਰ ਸ਼ੇਖਰ ਆਜ਼ਾਦ, ਹੋਰ ਬਹੁਤ ਸਾਰੇ ਨਾਮ ਨੇ ਜਿਨ੍ਹਾਂ ਨੇ ਭਰ ਜਵਾਨੀ 'ਚ ਫਾਂਸੀ ਦਾ ਰੱਸਾ ਚੁੰਮਿਆ, ਕਿਸੇ ਨੇ ਕਾਲਾ ਪਾਣੀ ਦੀ ਸਜ਼ਾ ਕੱਟੀ। ਕਈ ਲੋਕ ਉਹਨਾਂ ਨੇ ਮੌਤ ਨੂੰ ਹੱਸ ਕੇ ਗਲੇ ਲਾਇਆ ਤਾਂ ਕਿ ਜਿਹੜੀ ਭਾਰਤ ਮਾਤਾ ਦੀ ਗੁਲਾਮੀ ਦੀਆਂ ਜ਼ੰਜੀਰਾਂ ਹੈ, ਉਹ ਕੱਟੀਆਂ ਜਾਣ। ਸੋ ਅੱਜ ਬਹੁਤ ਖੂਬਸੂਰਤ ਇੱਕ ਪ੍ਰੋਗਰਾਮ ਰੱਖਿਆ ਗਿਆ। ਇਹਦੇ ਨਾਲ ਨਾਲ शहीदों की चिताओं पर लगेंगे हर बरस मेले, वतन पे मिटने वालों का बाकी यही निशान होगा। ਸੋ ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ ਜਿਹੜੇ ਸਾਡੇ ਸ਼ੂਰਵੀਰ ਸਨ, ਸਾਡੇ ਭਾਰਤ ਮਾਤਾ ਦੇ ਮਹਾਨ ਸਪੂਤ ਸਨ, ਜਿਨ੍ਹਾਂ ਨੇ ਕੁਰਬਾਨੀ ਦੇ ਕੇ ਸਾਨੂੰ ਆਜ਼ਾਦੀ ਦਿੱਤੀ ਹੈ। ਉਹ ਆਜ਼ਾਦੀ ਦਾ ਜਸ਼ਨ ਮਨਾ ਰਹੇ ਹਾਂ ਅਸੀਂ ਸਾਰੇ ਰਲ ਕੇ। ਤੋ ਬਾਲ ਕਿਸ਼ਨ ਸ਼ਰਮਾ ਜੀ 26 ਜਨਵਰੀ, 15 ਅਗਸਤ ਤੋਂ ਤਕਰੀਬਨ ਹਰ ਵਾਰੀ ਗਣਤੰਤਰ ਦਿਵਸ ਹੈ, ਜਦੋਂ ਸਾਡੇ ਕਾਨੂੰਨ ਸਾਡੇ ਕੋਲ ਆਮ ਸਾਡੇ ਨਾਗਰਿਕ ਜਿਹੜੇ ਕਾਨੂੰਨ ਆ, ਉਹ ਮਿਲੇ, ਉਹ ਵੀ ਮਨਾਉਂਦੇ ਆ। ਤੋ ਇਹ ਬਹੁਤ ਮਾਣ ਬਖਸ਼ਦੇ ਕਿ ਮੈਂ ਤੇ ਮੇਰੇ ਸਾਥੀ ਕਲਾਕਾਰ ਅਸੀਂ ਦੇਸ਼ ਭਗਤੀ ਦੇ ਗੀਤ ਰਾਹੀਂ ਅਸੀਂ ਇੱਕ ਤੇ ਦੇਸ਼ ਨੂੰ ਪੂਰੀ ਦੁਨੀਆ 'ਚ ਜਿੱਥੇ ਸਾਡੇ ਹਿੰਦੁਸਤਾਨੀ ਹਿੰਦ ਵਾਸੀ ਵਸਦੇ ਨੇ, ਉਹਨਾਂ ਨੂੰ ਵਧਾਈ ਦਿੱਤੀ ਹੈ। ਦੂਜਾ ਵੀ ਅਸੀਂ ਜਿਹੜੇ ਸਾਡੇ ਸ਼ਹੀਦ ਨੇ, ਜਿਨ੍ਹਾਂ ਨੇ ਆਪਣੇ ਜਾਨਾਂ ਦੀ ਕੁਰਬਾਨੀ ਦਿੱਤੀ ਹਿੰਦੁਸਤਾਨ ਦੀ ਖਾਤਰ, ਉਹਨਾਂ ਨੂੰ ਅਸੀਂ ਆਪਣੇ ਗੀਤਾਂ ਰਾਹੀਂ, ਆਪਣੇ ਲਫ਼ਜ਼ਾਂ ਰਾਹੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਸੋ ਮੈਂ ਸਾਰੇ ਜਿਹੜੇ ਸੰਗੀਤਕਾਰ ਨੇ ਅੰਮ੍ਰਿਤਸਰ ਦੇ ਗਰੁੱਪ, ਉਹਨਾਂ ਵੱਲੋਂ ਬਾਲਕ੍ਰਿਸ਼ਨ ਸ਼ਰਮਾ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਉਹ ਹਰ ਵਾਰੀ ਮਾਣ ਬਖਸ਼ਦੇ ਆ ਤੇ ਗੀਤਾਂ ਦੇ ਰਾਹੀਂ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਖੁਸ਼ੀ ਮਨਾਉਂਦੇ ਹਾਂ। ਜੈ ਹਿੰਦ, ਜੈ ਭਾਰਤ, ਵੰਦੇ ਮਾਤਰਮ, ਭਾਰਤ ਮਾਤਾ ਕੀ ਜੈ, ਹਿੰਦੁਸਤਾਨ ਜ਼ਿੰਦਾਬਾਦ।